ਅੱਜ ਕੀ ਗੱਲ ਹੋ ਗਈ?
ਅੱਜ ਉੱਥੇ ਮੁਰਗੇ ਲੈ ਰਹੇ ਸੀਗੇ ਹਨਾ, ਤੇ ਮਾਈ ਜੀ ਨੇ ਸਾਨੂੰ ਫੜਿਆ, ਸਾਡੇ ਤੋਂ ਗਲਤੀ ਹੋਈ ਹੋਈ ਸੀਗੀ।
ਤੇਰੀ ਮਾੜੀ ਮੋਟੀ ਟੈਟੂ ਤਾਂ ਦਿਖਾ ਤੇਰੇ।
ਇਹਨਾਂ ਦੀ ਵਧਾਈ ਵਧੂਈ ਚੱਕ ਲਈ ਸੀਗੀ ਅਸੀਂ, ਤੇ ਉਹਦੇ ਪਿੱਛੇ ਸਾਨੂੰ ਸਜ਼ਾ ਮਿਲੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ? ਕਿੰਨੇ ਚਿਰ?
ਕੰਮ ਤਾਂ ਬਹੁਤ ਟਾਈਮ ਦੇ ਕਰ,
ਨਹੀਂ, ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਅਸੀਂ ਇਹ ਜਿਹਾ ਗਲਤ ਕੰਮ ਕਰਦੇ ਹਾਂ, ਬਹੁਤ ਮਾੜੀ ਗੱਲ ਹੈ?
ਉਹ ਤਾਂ ਹੁਣ ਹੁੰਦਾ ਹੀ ਹੈ।
ਅੱਜ ਹੋਇਆ, ਪਹਿਲਾਂ ਨਹੀਂ ਹੋਇਆ?
ਪਹਿਲਾਂ ਅਸੀਂ ਪ੍ਰੋਗਰਾਮ ਲਾਉਂਦੇ ਸੀਗੇ, ਪ੍ਰੋਗਰਾਮ ਕਰਦੇ
ਪਰ ਜਿਹੜੇ ਪੈਸੇ ਲੈ ਕੇ ਜਾਂਦੇ ਫਿਰ ਉਹਦਾ ਕੀ ਕਰਦੇ ਹੋ?
ਇਹਨਾਂ ਨੂੰ ਪਰਸੋਂ ਵੀ ਫੜਿਆ ਗਿਆ,
ਪ੍ਰੋਗਰਾਮ ਕਰਦੇ ਸੀ, ਸਾਰਾ ਕੁਛ ਕਰਦੇ।
ਕਿਹੜੀ ਜਗ੍ਹਾ ਫੜੀ ਗਈ ਸੀ ਪਹਿਲਾਂ?
ਸੰਗਰੂਰ, ਸੰਗਰੂਰ।
ਦੋ ਦਿਨ ਪਹਿਲਾਂ ਸੰਗਰੂਰ ਫੜੇ ਗਏ ਨੇ।
ਤੇ ਹੁਣ ਇਹ ਜੀ ਗਲਤੀ ਮਹਿਸੂਸ ਕਰਦੇ ਹੋ ਅੱਗੇ ਦਾ ਇਹ ਜਿਹਾ ਕੰਮ ਕਰਨ ਬਾਰੇ?
ਹਾਂਜੀ।
ਤੁਸੀਂ ਅਸਲ 'ਚ ਤੁਹਾਡੀ ਜਿਹੜੀ ਸ਼ਖਸੀਅਤ ਆ, ਉਹ ਤੁਹਾਡੀ ਕੀ ਆ, ਅਸਲੀਅਤ ਕੀ ਆ ਤੁਹਾਡੀ? ਤੁਸੀਂ ਕੀ ਹੋ?
ਮੁੰਡੇ ਆ, ਮੁੰਡੇ ਆ।
ਤੁਸੀਂ ਤੁਸੀਂ ਮੁੰਡੇ ਹੋ?
ਤੂੰ ਕੀ ਨਹੀਂ? ਹਾਂ, ਨਹੀਂ ਮੈਂ ਕੁੜੀ ਕੁਵਾਰੀ।
ਫਿਰ ਤੁਹਾਡੇ ਵਾਸਤੇ ਗਲਤ ਗੱਲ ਆ।
ਗਲਤ ਗੱਲ ਆ, ਅਸੀਂ ਕਹਿ ਰਹੇ ਹਾਂ ਗਲਤ
ਹਾਂ ਵੀ ਤੂੰ ਦੱਸ।
ਨਸ਼ਾ ਵੀ ਕਰਦੇ ਹੋ ਨਾ?
ਗਲਤ ਗੱਲ,
ਨਸ਼ਾ ਕਰਦੇ ਹੋ? ਇਹਦੇ ਨਸ਼ਾ ਹੁਣ ਵੀ ਕਰਿਆ ਹੋਇਆ, ਇਹ
ਨਹੀਂ, ਇਹ ਤਾਂ ਪਤਾ ਨਹੀਂ ਪਤਾ ਨਹੀਂ ਕਰ ਸੌ ਮੈਂ
ਗਲਤ ਗੱਲ, ਹਾਂ
ਤਾਂ ਨਸ਼ਾ ਕੀਤਾ ਹੋਇਆ ਨਾ?
ਪਰ ਨਸ਼ਾ ਤਾਂ
ਗਲਤ ਗੱਲ, ਗਲਤ
ਕਿਹੜਾ ਨਸ਼ਾ ਕੀਤਾ?
ਤੁਸੀਂ ਕਿਹੜੀ ਜਗ੍ਹਾ, ਤੁਸੀਂ ਤੁਹਾਡਾ ਨਾਮ ਕੀ ਹੈ?
ਕਹਿ ਹੀ ਰਹੇ।
ਖੁਸ਼ੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਅਸਲ ਨਾਮ, ਅਸਲ
ਲੋਕਲ
ਅਸਲ ਨਾਮ ਕੀ ਹੈ?
ਨਾਮ
ਅਸਲ ਨਾਂ ਦੱਸ।
ਲੋਕਲ ਰਹਿਣ ਵਾਲੇ ਹੋ?
ਖੁਸ਼ੀ ਨਹੀਂ, ਨਾ ਨਾ ਨਾ, ਨਹੀਂ ਤਾਂ ਮੈਂ
ਖੁਸ਼ੀ ਨਿਵਾਸੀ
ਚਮਕੌਰ ਸਿੰਘ।
ਤੇਰਾ ਦਿਖਾਉਣੀ ਆ, ਨਾਂ ਕੀ ਹੈ?
ਚਮਕੌਰ ਲਾਲ ਚੱਲ ਚਮਕੌਰ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਲਾ ਲਓ, ਨਹੀਂ ਦੱਸ।
ਲੋਕਲ ਆ, ਬਲਿਆਲ ਪਿੰਡ ਤੋਂ, ਪੱਟੀ ਬਲਿਆਲ।
ਕਿਹੜੀ ਜਗ੍ਹਾ ਦੇ?
ਬਲਿਆਲ ਪਿੰਡ ਤੋਂ ਆ ਵੀਰ ਜੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਇਹ ਬਚਪਨ ਤੋਂ ਹੀ ਚੋਰੀਆਂ ਉਚਾਰੀਆਂ ਕਰਦੇ ਨੇ, ਬਚਪਨ ਤੋਂ ਹੀ। ਇਹਨੂੰ ਦੋ ਤਿੰਨ ਸਾਲ ਪਹਿਲਾਂ ਨਾਭੇ ਵੀ ਫੜਿਆ ਗਿਆ, ਦੋ ਸਾਲ ਪਹਿਲਾਂ ਇਹਨੂੰ ਭਵਾਨੀਗੜ੍ਹ 'ਚ ਵੀ ਫੜਿਆ ਗਿਆ, ਉਸ ਤੋਂ ਬਾਅਦ ਇਹਨੂੰ ਸਨੌਰ ਥਾਣੇ 'ਚ ਵੀ ਫੜਿਆ ਗਿਆ, ਦੋ ਦਿਨ ਪਹਿਲਾਂ ਇਹਨੂੰ ਸੰਗਰੂਰ ਵੀ ਫੜਿਆ ਗਿਆ, ਪਰ ਇਹ ਬਾਜ਼ ਨਹੀਂ ਆਉਂਦੇ। ਕਹਿ ਕੇ ਛੁੱਟ ਜਾਂਦੇ ਵੀ ਅਸੀਂ ਇਹ ਕੰਮ ਨਹੀਂ ਕਰਦੇ, ਤੇ ਉਸ ਤੋਂ ਅਗਲੇ ਦਿਨ ਜਾ ਕੇ ਫਿਰ ਪਿੰਡਾਂ 'ਚ ਵੜ ਜਾਂਦੇ। ਸਾਨੂੰ ਇਹਨਾਂ ਨੇ ਬਹੁਤ ਹੀ ਜ਼ਿਆਦਾ ਦੁਖੀ ਕੀਤਾ ਆ। ਇਹਨਾਂ ਦੇ ਸਾਰੇ ਸਾਡੇ ਕੋਲ ਪ੍ਰੂਫ ਹੈਗੇ ਆ।
ਅ- ਅਗਰ ਜੇ ਨਹੀਂ ਹਟਦੇ ਤਾਂ ਫਿਰ ਇਹ ਤੋਂ ਬਾਅਦ ਪ੍ਰਸ਼ਾਸਨ ਅੱਗੇ ਕੀ ਉਮੀਦ ਰੱਖ?
ਅਸੀਂ ਪ੍ਰਸ਼ਾਸਨ ਅੱਗੇ ਇਹ ਉਮੀਦ ਕਰਦੇ ਹਾਂ ਕਿ ਉਹ ਇਹਨਾਂ ਤੇ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਨ ਇਹਨਾਂ ਤੇ। ਕਿੰਨਾ ਚਿਰ ਹੋ ਗਿਆ?
ਪਰ ਵੀਡੀਓ ਨੂੰ ਕਿਹੜਾ ਗਏ ਇਹਨਾਂ ਨੇ?
ਤੂੰ ਕਰ ਤੇ ਇਹ ਕੀ ਨਸ਼ਾ ਕਰਦਾ? ਤੂੰ ਆਪਦੇ ਮੂੰਹੋਂ ਦੱਸ।
ਚਿੱਟਾ ਹੀ ਪੀਂਦੇ।
ਇਹ ਵੀ ਚਿੱਟਾ ਪੀਂਦਾ ਤੇ ਟੀਕਾ ਲਾਉਂਦੇ ਆ ਜਾਂ ਦੂਜਾ?
ਨਾ, ਪੰਨੀ ਤੇ।
ਪੰਨੀ ਵਾਲਾ।
ਜਿਹੜੇ ਅਸੀਂ ਉੱਥੇ ਤੁਹਾਨੂੰ ਅਸੀਂ ਫੜਿਆ ਜਿੱਥੇ ਉੱਥੇ, ਇੱਕ ਮਿੰਟ ਮੈਂ ਬੋਲ ਰਹੀ ਹਾਂ, ਮੈਨੂੰ ਜਵਾਬ ਹੀ ਚਾਹੀਦਾ ਹੁੰਦਾ।
ਹਾਂ ਹਾਂ, ਉਹ ਪੰਨੀ ਤੇ।
ਜਦੋਂ ਉੱਥੇ ਅਸੀਂ ਤੁਹਾਨੂੰ ਫੜਿਆ, ਤੁਹਾਡੇ ਪਰਸ ਚੋਂ ਕਿੱਡੀ ਸਾਰੀ ਪ- ਉਹ ਨਿਕਲੀ ਸੀ, ਮੈਨੂੰ ਨਹੀਂ ਪਤਾ ਉਹ ਬਰਾਊਨ ਜਿਹੇ ਕਲਰ ਦੀ ਸੀ ਹਨਾ, ਮੈਂ ਨੀ ਕਦੇ ਵੇਖੀ, ਤੇ ਉਹ ਕੀ ਚੀਜ਼ ਸੀ?
ਪੈਪ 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 ਪੈਪ। ਦਸ ਰੁਪਏ ਦਾ ਨੋਟ ਸੀ, ਉਹ ਪੈਪ ਬਣੀ ਹੋਈ।
ਉਹਦਾ ਕੀ ਕਰਦੇ ਹੋ
ਉਹ ਉਹਦੇ ਨਾਲ ਖਿੱਚਿਆ ਜਾਂਦਾ ਸੀ ਪੰਨੀ।
ਅੱਜ ਤੁਸੀਂ? ਅੱਜ ਪੀਤਾ
ਅੱਜ ਤਾਂ ਨਹੀਂ,
ਹੈ
ਹੁਣ ਕੀਤਾ ਤਾਂ ਹੋਇਆ ਵੀ ਤੇਰਾ।
ਸਵੇਰੇ ਪੀਤਾ ਸਵੇਰੇ
ਸਵੇਰੇ? ਹਾਂ,
ਨਾ ਨਾ
ਦਾ,
ਅੱਜ ਹੀ ਮੈਂ ਪੁੱਛ ਰਹੀ ਹਾਂ, ਸਵੇਰੇ ਤੂੰ ਚਿੱਟਾ ਸੁੱਟਦਾ?
ਮਗਰ ਫੇਰੇ ਆਵਾਂਗੇ।
ਸਵੇਰ ਦਾ ਪੀਤਾ।
ਕਿੱਥੋਂ ਲਿਆ ਸੀ ਸਵੇਰੇ? ਸਵੇਰੇ ਕਿੱਥੋਂ ਲਿਆ ਸੀ ਚਿੱਟਾ?
ਉਹ ਤਾਂ ਮੁੰਡੇ ਨੇ ਲਿਆਂਦਾ ਕੋਈ ਹੈਗਾ ਸੀ।
ਕਿੱਥੋਂ? ਤੁਹਾਡੇ ਨਾਲ ਹੋਰ ਮੁੰਡਾ ਕਿਹੜਾ? ਤੁਹਾਡੇ ਗੈਂਗ 'ਚ ਕੌਣ ਕੌਣ ਹੈ?
ਗੈਂਗ 'ਚ ਤਾਂ ਕੋਈ ਵੀ ਨਹੀਂ ਵੀਰੇ।
ਹਾਂ, ਕਿੰਨੇ ਜਾਣੇ ਤੁਸੀਂ? ਤੇ ਇੱਕ ਮਿੰਟ, ਇੱਕ ਮਿੰਟ।
ਇੱਕ ਮੁੰਡਾ ਤੁਹਾਡੇ ਘਰੇ ਵੀ ਬੈਠਾ।
ਸੁਣੋ ਸੁਣੋ ਸੁਣੋ, ਇੱਕ ਜੋਇਆ ਹੈਗੀ ਹੈ, ਜੋਇਆ ਹੈਗਾ, ਸੌਰੀ ਹੈਗਾ ਜੋਇਆ।
ਨਹੀਂ, ਇੱਕ ਮੈਂ ਤੇ ਇੱਕ ਉਹ ਇੱਕ ਉਹ, ਹਾਂ, ਜੋਇਆ ਹੈਗਾ,
ਇੱਕ ਇਹ ਹੈਗਾ ਅਮਨਦੀਪ
ਨਹੀਂ, ਜਿਹੜਾ ਤੁਸੀਂ
ਉਹ ਤਾਂ ਇਹਨਾਂ ਨੂੰ ਪਤਾ।
ਸਿੰਘ, ਇਹਦੇ ਪਿਓ ਦਾ ਨਾਂ ਹੈਗਾ ਵਿਸਾਖਾ ਸਿੰਘ। ਇਹ ਹੈਗਾ ਨਵੇਂ ਪਿੰਡ ਦਾ, ਦੌਲਤਪੁਰ ਦਾ, ਧੂਰੀ ਦੇ ਲਵੇ ਦਾ।
ਨਹੀਂ, ਜਿਹੜਾ ਇੱਕ ਹੋਰ ਇਹਨਾਂ ਤੇ ਤੁਹਾਡੇ ਕੋਲ ਉੱਥੇ ਬੈਠਾ ਹੋਇਆ ਹੈ
ਇੱਕ ਉਹ ਬੈਠਾ ਗਾ।
ਉਹ ਤਾਂ ਜੋਇਆ,
ਬਲਿਆਲ ਜੋਇਆ, ਉਹ ਮੁੰਡਾ ਹੈ, ਖੁਸਰਾ ਹੈ, ਕੀ ਚੀਜ਼ ਹੈ ਉਹ ਦੱਸ ਮੈਨੂੰ।
ਉਹ ਵੀ ਮੁੰਡਾ ਹੀ ਆ,
ਉਹ ਕਹਿ ਰਿਹਾ ਸੀ ਵੀ ਉਹ ਖੁਸਰਾ ਹੈ।
ਨਾ ਨਾ, ਮੁੰਡਾ।
ਇੱਕ ਮਿੰਟ, ਉਹ ਤੂੰ ਤਾਂ ਕਹਿੰਦਾ ਸੀ ਵੀ ਉਹ ਖੁਸਰਾ ਹੈ।
ਮੁੰਡਾ ਹੀ ਆ।
ਤੂੰ ਇੱਧਰ ਆ ਜਾ, ਇੱਧਰ ਆ ਜਾ।
ਆ ਮੈਂ ਸਿਮਰ ਕੜੇ ਕਰ
ਉਹ ਤਾਂ
ਅੱਛਾ, ਉਹਨੂੰ ਵੀ ਤੁਸੀਂ ਚਿੱਟੇ ਤੇ ਲਾ ਲਿਆ?
ਕੜੇ ਕਰ।
ਨਹੀਂ ਨਹੀਂ, ਉਹ ਤਾਂ ਬਹੁਤ
ਹਾਂ,
ਉਹ ਤਾਂ
ਪੁਰਾਣਾ, ਉਹ
ਅੱਛਾ, ਉਹ ਤਾਂ ਬੁੱਢਾ ਇਨਸਾਨ ਹੈ।
ਬੜਾ ਪੁਰਾਣਾ, ਉਹ ਤਾਂ ਬੁੜਾ ਹੀ।
ਤੁਸੀਂ ਦੋਨੇ ਚਿੱਟਾ ਪੀਂਦੇ ਹੋ?
ਮੈਂ ਬਥੇਰੇ ਕੁੱਟਿਆ ਉਹਨੂੰ ਪਹਿਲਾਂ।
ਤੇ ਬਾਹਾਂ ਤੱਕ
ਨਹੀਂ
ਏਦਾਂ ਦਾ ਕੁਛ ਨਹੀਂ ਹੈਗਾ ਹੁੰਦਾ
ਹੂੰ।
ਨਹੀਂ ਨਹੀਂ,
ਨਾ।
ਇਹਨਾਂ ਤੋਂ ਏਦਾਂ ਨਹੀਂ ਪਤਾ, ਏਦਾਂ ਪਤਾ ਲੱਗਦਾ ਹੁੰਦਾ ਹੈ।
ਅੱਛਾ, ਪੰਨੀ ਪੀਂਦੇ ਹੋ?
ਇਹ ਆ ਦੇਖੋ, ਇਹ ਚੀਜ਼ਾਂ ਪਤਾ, ਇਹ ਦੇਖੋ, ਇਹ ਚੀਜ਼ਾਂ ਤੋਂ ਪਤਾ ਲੱਗਦਾ ਹੁੰਦਾ ਹੈ।
ਲੈ ਮੇਰੇ ਦੇਖ ਲੈ ਲੈ। ਉਹ ਨਹੀਂ ਨਹੀਂ ਨਹੀਂ,
ਐਵੇਂ ਖਿੱਚਦੇ ਨੇ ਇਹ ਐਵੇਂ।
ਅੱਛਾ, ਤੁਸੀਂ ਚਿੱਟਾ ਪੀਂਦੇ ਨਹੀਂ?
ਮੈਂ ਨਹੀਂ ਪੀਂਦੀ ਬਈ, ਇਹ ਤਾਂ ਇਹ ਪੀਂਦਾ।
ਔਰ ਜੇ ਮੈਂ ਵੀਡੀਓ ਪਾਤੀ ਫੇਰ?
ਬੋਲ।
ਪੀਂਦੀ ਪੀਂਦੀ ਕਿੰਨੀ
ਹਾਂ, ਤੁਸੀਂ ਪਾ ਦਿਓ ਭਾਈ, ਜੇ ਤੁਹਾਡੇ ਪ੍ਰੂਫ ਆ, ਚੱਲ ਤੁਹਾਡੇ ਪ੍ਰੂਫ ਹੈ ਚਿੱਟਾ ਪੀਂਦਾ, ਤੁਸੀਂ ਪਾ
ਫਿਰ ਤੂੰ ਦੱਸ ਵੀ ਉਹ ਅੱਜ ਉਹਨੂੰ
ਪੀਂਦੀ ਪੀਂਦੀ ਲੱਗਦੀ ਹੈ ਤੂੰ ਹੁਣ।
ਦਿਓ। ਹਾਂ,
ਸਵੇਰ ਦਾ ਪੀਤਾ, ਅੱਜ ਪੀਤਾ, ਰੋਜ਼ ਪੀਂਦੇ ਆ।
ਉਹਨੇ ਵੀ ਉਹਨੇ ਵੀ ਤੇ ਤੂੰ ਵੀ। ਇਹ ਆਪ ਮੰਨਣ ਡਿਆ ਵੀ ਸਵੇਰੇ ਅਸੀਂ ਚਿੱਟਾ ਦੋਨਾਂ ਨੇ ਪੀਤਾ।
ਕਦੋਂ ਪੀਤਾ ਹੈ?
ਦੱਸ ਕਦੋਂ ਪੀਤਾ?
ਸਵੇਰੇ ਪੀਤਾ ਵਾ।
ਸਵੇਰੇ ਪੀਤਾ।
ਉਹ ਉਹਦੀ ਸ਼ਕਲ ਹੀ ਦੱਸਣ ਡਈ ਹੈ ਕਿ ਉਹ ਚਿ- ਨਸ਼ਾ ਕਰਦੇ ਆ।
ਲੈ, ਜਦੋਂ ਕਹਿ ਹੀ ਦਿੱਤਾ ਗੁਰੂ ਮੰਨ ਇਹਦੇ ਚ ਕੀ ਆ?
ਹਾਂ, ਉਹੀ ਮੈਂ ਕਹਿਣਾ। ਹਾਂ।
ਜੋ ਮਾੜੀ ਲੱਗੀ ਹੈ ਤਾਂ ਲੱਗੀ ਹੈ, ਜੋ ਮਾੜਾ
ਸਹੀ ਆ ਇਹ, ਸਹੀ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ ਭਵਾਨੀਗੜ੍ਹ, ਪਿਆਰੇ ਮਹੰਤ ਦਾ ਚੇਲਾ, ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ। ਕੱਲ੍ਹ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ, ਇਹ ਮੇਰਾ ਪੋਤੀ ਚੇਲਾ ਹਰਗੁਣ ਮਹੰਤ, ਇਹ ਮੇਰੀ ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਮ- ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਗਲਾ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਮੀਨਾ ਜੀ, ਅਸੀਂ ਦੇਖਦੇ ਹਾਂ ਬੱਸਾਂ ਦੇ ਵਿੱਚ ਕੁਝ ਮਹੰਤ ਪੈਸੇ ਮੰਗਦੇ ਨੇ, ਕਿ ਉਹ ਸਹੀ ਨੇ ਜਿਹੜੇ ਇਸ ਤਰ੍ਹਾਂ ਮੰਗਦੇ ਨੇ?
ਨਹੀਂ ਜੀ ਨਹੀਂ, ਉਹ ਮਹੰਤ ਨਹੀਂ ਹੈਗੇ, ਉਹ ਚੰਗੇ ਭਲੇ ਮੁੰਡੇ ਨੇਗੇ, ਜਿਵੇਂ ਨਸ਼ੇੜੀ ਨੇਗੇ, ਹੋਰ ਕੋਈ ਕੰਮਕਾਰ ਕਰ ਨਹੀਂ ਸਕਦੇ। ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਲਬ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ।
ਹਾਂ, ਕਹਿਣਾ ਵੀ ਪ੍ਰਸ਼ਾਸਨ ਕਾਰਵਾਈ ਕਰਦੀ ਹੈ।
ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਔਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ।
ਲਾਡੀ ਨੂੰ ਬੁਲਾ, ਲਾਡੀ।
ਮੈਂ ਗੱਲ ਕਰਦੀ ਹਾਂ ਹਰਗੁਣ ਭਵਾਨੀਗੜ੍ਹ ਤੋਂ, ਮਹੰਤ ਮੀਨਾ ਜੀ ਦੀ ਪੋਤੀ ਚੇਲਾ, ਅੰਜਲੀ ਮਹੰਤ ਜੀ ਦੀ ਚੇਲਾ। ਅਸੀਂ ਨਾ ਅੱਜ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਫੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ 'ਚ, ਪਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਪ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪੱਤਾ ਕਰ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਫਿਰ ਲੋਕਾਂ ਨਾਲ ਉਹ ਜ਼ਿਆਦਤੀਆਂ ਕਰਦੇ ਨੇ। ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਹਾਂ ਭਵਾਨੀਗੜ੍ਹ ਦੇ ਵਿੱਚ, ਉਹਨਾਂ 'ਤੇ ਕੇਸ ਦਰਜ ਕਰਵਾਇਆ ਗਾ। ਤੇ ਆਹ ਹੁਣ ਅਸੀਂ ਉਹਨਾਂ ਨੂੰ ਪੈਂਟਾਂ ਸ਼ਰਟਾਂ ਪਵਾਉਣ ਲੱਗੇ ਹਾਂ, ਕਿਉਂਕਿ ਉਹ ਮੁੰਡੇ ਨੇ ਚੰਗੇ ਭਲੇ ਤੇ ਉਹਨਾਂ ਦੇ ਪ੍ਰੂਫ ਵੀ ਨੇ, I D proof ਵੀ ਨੇ, ਅਸੀਂ ਅੰਦਰ ਦਿੱਤੇ ਆ। ਉਹਨਾਂ ਦੇ ਜਿੰਨਾ ਉਹਨਾਂ ਦਾ ਬਾਇਓ ਡਾਟਾ ਸੀ ਉਹ ਵੀ ਅੰਦਰ ਦੇਤਾ ਥਾਣੇ ਦੇ ਵਿੱਚ। ਹੁਣ ਅਸੀਂ ਉਹਨਾਂ ਨੂੰ ਆਹ ਪੈਂਟ ਕਮੀਜ਼ਾਂ ਪਵਾ ਕੇ ਅਸੀਂ ਉਹਨਾਂ ਨੂੰ ਘਰੇ ਤੋਰਨ ਲੱਗੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟ ਕੁਟਾਪਾ ਨਹੀਂ ਕਰੇ, ਅਸੀਂ ਸਿਰਫ ਉਹਨਾਂ ਨੂੰ ਇੱਕ ਇਹ ਸੁਧਾਰਨ ਵਾਸਤੇ ਹੀ ਉਹ ਕਰ ਰਹੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ। ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਇਹ ਸੁਧਰ ਕੇ ਆਪਦੇ ਘਰੇ ਰਹਿਣ, ਸਾਡੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਸਾਡੀ ਮਹੰਤਾਂ ਦੀ ਇੱਜ਼ਤ ਖਰਾਬ ਹੋਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੀਜ਼ ਬਾਰੇ, ਤੁਹਾਨੂੰ ਕਿਵੇਂ ਜਾਣਕਾਰੀ?
ਅਸੀਂ ਜੀ ਵਧਾਈਆਂ ਲੈਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ। ਜਦੋਂ ਅਸੀਂ ਜਾਂਦੇ ਹਾਂ ਤਾਂ ਸਾਰਿਆਂ ਨੂੰ ਪਤਾ ਸਾਡੇ ਬਾਰੇ ਵੀ ਕੌਣ ਮਹੰਤ ਆਉਂਦੇ ਨੇ ਇੱਥੇ। ਆਹ ਵੱਡੇ ਮਹੰਤ ਜੀ ਨੇ ਉਰੇ ਭਵਾਨੀਗੜ੍ਹ ਦੇ ਮੇਨ ਨੇਗੇ, ਗੱਦੇ ਨਸ਼ੀਨ ਨੇ, ਫਿਰ ਇਹ ਨੇਗੇ ਸਾਰੇ ਆਪਣੇ। ਫਿਰ ਉਸ ਤੋਂ ਬਾਅਦ ਜਦੋਂ ਸਾ- ਸਾਨੂੰ ਉੱਧਰੋਂ ਫੋਨ ਆਇਆ, ਅਸੀਂ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਅਸੀਂ ਗਏ ਨਹੀਂ ਵਧਾਈਆਂ 'ਤੇ। ਸਾਨੂੰ ਕਹਿੰਦੇ ਜੀ ਵੀ ਤੁਸੀਂ ਮਹੰਤ ਆਏ ਹੋਏ ਨੇ ਜੀ, ਤੁਹਾਡੀ ਕਮਿਊਨਿਟੀ ਦੇ ਬੰਦੇ ਆਏ ਨੇ ਵਧਾਈ ਲੈਣ ਵਾਸਤੇ, ਵੀ ਤੁਸੀਂ ਆ ਜਾਓ। ਜਦੋਂ ਅਸੀਂ ਉੱਥੇ ਗਏ, ਸਾਨੂੰ ਦੇਖ ਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆ ਰਹੇ ਨੇਗੇ, ਇਹਨਾਂ ਨੂੰ ਪਤਾ ਲੱਗ ਗਿਆ, ਫੋਨ ਕਰਤਾ, ਇਹ ਉੱਥੋਂ ਭੱਜ ਗਏ। ਬਲਿਆਲ ਪਿੰਡ ਤੋਂ ਸਾਨੂੰ ਫੋਨ ਆਇਆ ਸੀ, ਉੱਥੋਂ ਇਹ ਭੱਜ ਗਏ। ਮੁੜ ਕੇ ਅਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਕਢਵਾਈਆਂ, ਕੈਮਰੇ ਦੀ ਡਿਟੇਲ ਕਢਵਾਈ ਤਾਂ ਉਹਨਾਂ 'ਚ ਇਹਨਾਂ ਦੀ ਫੋਟੋ ਆਈ, ਵੀਡੀਓਜ਼ ਆਈ।
ਅੱਜ ਅਸੀਂ ਪਾ ਦਿਓ।
ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਮੈਂ ਤੁਹਾਨੂੰ ਇਹਦੇ ਵਿੱਚ ਵੀ ਦਊਂਗੀ ਵੀਡੀਓ। ਫਿਰ ਅਸੀਂ ਨੇ ਇਹਨਾਂ ਨੂੰ ਫੜ ਲਿਆ। ਮੈਂ ਉਹਨਾਂ ਦੀ ਤੁਹਾਨੂੰ ਸ਼ਕਲਾਂ ਵੀ ਦਿਖਾਊਂਗੀ ਤਾਂ ਕਿ ਤੁਸੀਂ ਵੀ ਸਾਰੇ ਜਾਣੂ ਹੋ ਜਾਓ ਭਾਈ, ਇਹਨਾਂ ਤੋਂ ਤੁਸੀਂ ਧਿਆਨ ਨਾਲ ਸਾਵਧਾਨ ਰਹੋ।
ਸਾਵਧਾਨ
ਇਹ ਜਿਹਾ ਦਾ ਕੀ ਇਤਬਾਰ, ਜਿਹੜੇ ਨਸ਼ੇ ਕਰਦੇ ਨੇ, ਦੇਖੋ ਜਿਹਨਾਂ ਦਾ ਤਾਂ ਕੰਮ ਹੀ ਨਸ਼ਾ ਕਰਨਾ, ਉਹਨਾਂ ਨੇ ਪੈਸਾ ਇਕੱਠਾ ਕਰਨਾ, ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਨਸ਼ਾ ਕਰ ਲੈਣਾ, ਹਨਾ।
ਵੀਡੀਓ ਦਿਖਾ।
ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ। ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ। ਕੱਲ੍ਹ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ ਤੇ ਮੇਰਾ ਪੋਤੀ ਚੇਲਾ ਹਰਗੁਣ ਮਹੰਤ।
ਇਹ ਮੇਰੀ ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਮ- ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਇਲਾਕੇ ਦੇ ਵਿੱਚ ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਮੀਨਾ ਜੀ, ਅਸੀਂ ਦੇਖਦੇ ਹਾਂ ਬੱਸਾਂ ਦੇ ਵਿੱਚ ਕੁਝ ਮਹੰਤ ਪੈਸੇ ਮੰਗਦੇ ਨੇ, ਕਿ ਉਹ ਸਹੀ ਨੇ ਜਿਹੜੇ ਇਸ ਤਰ੍ਹਾਂ ਮੰਗਦੇ ਨੇ?
ਨਹੀਂ ਜੀ ਨਹੀਂ, ਉਹ ਮਹੰਤ ਨਹੀਂ ਹੈਗੇ, ਉਹ ਚੰਗੇ ਭਲੇ ਮੁੰਡੇ ਨੇਗੇ, ਜਿਵੇਂ ਨਸ਼ੇੜੀ ਨੇਗੇ, ਹੋਰ ਕੋਈ ਕੰਮਕਾਰ ਕਰ ਨਹੀਂ ਸਕਦੇ। ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਲਬ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ।
ਹਾਂ, ਕਹਿਣਾ ਵੀ ਪ੍ਰਸ਼ਾਸਨ ਕਾਰਵਾਈ ਕਰਦੀ ਹੈ।
ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਔਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ।
ਲਾਡੀ ਨੂੰ ਬੁਲਾ, ਲਾਡੀ।
ਮੈਂ ਗੱਲ ਕਰਦੀ ਹਾਂ ਹਰਗੁਣ ਭਵਾਨੀਗੜ੍ਹ ਤੋਂ, ਮਹੰਤ ਮੀਨਾ ਜੀ ਦੀ ਪੋਤੀ ਚੇਲਾ, ਅੰਜਲੀ ਮਹੰਤ ਜੀ ਦੀ ਚੇਲਾ। ਅਸੀਂ ਨਾ ਅੱਜ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਫੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ 'ਚ, ਪਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਪ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪੱਤਾ ਕਰ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਫਿਰ ਲੋਕਾਂ ਨਾਲ ਉਹ ਜ਼ਿਆਦਤੀਆਂ ਕਰਦੇ ਨੇ। ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਹਾਂ ਭਵਾਨੀਗੜ੍ਹ ਦੇ ਵਿੱਚ, ਉਹਨਾਂ 'ਤੇ ਕੇਸ ਦਰਜ ਕਰਵਾਇਆ ਗਾ ਤੇ ਆ ਹੁਣ ਅਸੀਂ ਉਹਨਾਂ ਨੂੰ ਪੈਂਟਾਂ ਸ਼ਰਟਾਂ ਪਵਾਉਣ ਲੱਗੇ ਹਾਂ, ਕਿਉਂਕਿ ਉਹ ਮੁੰਡੇ ਨੇ ਚੰਗੇ ਭਲੇ ਤੇ ਉਹਨਾਂ ਦੇ ਪ੍ਰੂਫ ਵੀ ਨੇ, I D proof ਵੀ ਨੇ, ਅਸੀਂ ਅੰਦਰ ਦਿੱਤੇ ਆ। ਉਹਨਾਂ ਦੇ ਜਿੰਨਾ ਉਹਨਾਂ ਦਾ ਬਾਇਓ ਡਾਟਾ ਸੀ ਉਹ ਵੀ ਅੰਦਰ ਦੇਤਾ ਥਾਣੇ ਦੇ ਵਿੱਚ। ਹੁਣ ਅਸੀਂ ਉਹਨਾਂ ਨੂੰ ਆਹ ਪੈਂਟ ਕਮੀਜ਼ਾਂ ਪਵਾ ਕੇ ਅਸੀਂ ਉਹਨਾਂ ਨੂੰ ਘਰੇ ਤੋਰਨ ਲੱਗੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟ ਕੁਟਾਪਾ ਨਹੀਂ ਕਰੇ, ਅਸੀਂ ਸਿਰਫ ਉਹਨਾਂ ਨੂੰ ਇੱਕ ਇਹ ਸੁਧਾਰਨ ਵਾਸਤੇ ਹੀ ਉਹ ਕਰ ਰਹੇ ਹਾਂ। ਅਸੀਂ ਉਹਨਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ। ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਇਹ ਸੁਧਰ ਕੇ ਆਪਦੇ ਘਰੇ ਰਹਿਣ, ਸਾਡੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਸਾਡੀ ਮਹੰਤਾਂ ਦੀ ਇੱਜ਼ਤ ਖਰਾਬ ਹੋਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੀਜ਼ ਬਾਰੇ, ਤੁਹਾਨੂੰ ਕਿਵੇਂ ਜਾਣਕਾਰੀ?
ਅਸੀਂ ਜੀ ਵਧਾਈਆਂ ਲੈਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ। ਜਦੋਂ ਅਸੀਂ ਜਾਂਦੇ ਹਾਂ ਤਾਂ ਸਾਰਿਆਂ ਨੂੰ ਪਤਾ ਸਾਡੇ ਬਾਰੇ ਵੀ ਕੌਣ ਮਹੰਤ ਆਉਂਦੇ ਨੇ ਇੱਥੇ। ਆਹ ਵੱਡੇ ਮਹੰਤ ਜੀ ਨੇ ਉਰੇ ਭਵਾਨੀਗੜ੍ਹ ਦੇ ਮੇਨ ਨੇਗੇ, ਗੱਦੇ ਨਸ਼ੀਨ ਨੇ, ਫਿਰ ਇਹ ਨੇਗੇ ਸਾਰੇ ਆਪਣੇ। ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਉੱਧਰੋਂ ਫੋਨ ਆਇਆ, ਅਸੀਂ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਅਸੀਂ ਗਏ ਨਹੀਂ ਵਧਾਈਆਂ 'ਤੇ। ਸਾਨੂੰ ਕਹਿੰਦੇ ਜੀ ਵੀ ਤੁਸੀਂ ਮਹੰਤ ਆਏ ਹੋਏ ਨੇ ਜੀ, ਤੁਹਾਡੀ ਕਮਿਊਨਿਟੀ ਦੇ ਬੰਦੇ ਆਏ ਨੇ ਵਧਾਈ ਲੈਣ ਵਾਸਤੇ, ਵੀ ਤੁਸੀਂ ਆ ਜਾਓ। ਜਦੋਂ ਅਸੀਂ ਉੱਥੇ ਗਏ, ਸਾਨੂੰ ਦੇਖ ਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆ ਰਹੇ ਨੇਗੇ, ਇਹਨਾਂ ਨੂੰ ਪਤਾ ਲੱਗ ਗਿਆ, ਫੋਨ ਕਰਤਾ, ਇਹ ਉੱਥੋਂ ਭੱਜ ਗਏ। ਬੱਲਿਆਲ ਪਿੰਡ ਤੋਂ ਸਾਨੂੰ ਫੋਨ ਆਇਆ ਸੀ, ਉੱਥੋਂ ਇਹ ਭੱਜ ਗਏ। ਮੁੜ ਕੇ ਅਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਕਢਵਾਈਆਂ, ਕੈਮਰੇ ਦੀ ਡਿਟੇਲ ਕਢਵਾਈ ਤਾਂ ਉਹਨਾਂ 'ਚ ਇਹਨਾਂ ਦੀ ਫੋਟੋ ਆਈ, ਵੀਡੀਓਜ਼ ਆਈ।
ਤੇ ਅੱਜ ਅਸੀਂ ਫੜ ਲਿਆ।
ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਮੈਂ ਤੁਹਾਨੂੰ ਇਹਦੇ ਵਿੱਚ ਵੀ ਦਊਂਗੀ ਵੀਡੀਓ। ਫਿਰ ਅਸੀਂ ਨੇ ਇਹਨਾਂ ਨੂੰ ਫੜ ਲਿਆ। ਮੈਂ ਉਹਨਾਂ ਦੀ ਤੁਹਾਨੂੰ ਸ਼ਕਲਾਂ ਵੀ ਦਿਖਾਊਂਗੀ ਤਾਂ ਕਿ ਤੁਸੀਂ ਵੀ ਸਾਰੇ ਜਾਣੂ ਹੋ ਜਾਓ ਭਾਈ ਇਹਨਾਂ ਤੋਂ ਤੁਸੀਂ ਧਿਆਨ ਨਾਲ ਸਾਵਧਾਨ ਰਹੋ।
ਸਾਵਧਾਨ।
ਇਹ ਜਿਹਾ ਦਾ ਕੀ ਇਤਬਾਰ, ਜਿਹੜੇ ਨਸ਼ੇ ਕਰਦੇ ਨੇ, ਦੇਖੋ ਜਿਹਨਾਂ ਦਾ ਤਾਂ ਕੰਮ ਹੀ ਨਸ਼ਾ ਕਰਨਾ, ਉਹਨਾਂ ਨੇ ਪੈਸਾ ਇਕੱਠਾ ਕਰਨਾ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਨਸ਼ਾ ਕਰ ਲੈਣਾ, ਹਨਾ।
ਵੀਡੀਓ ਦਿਖਾ।
ਆ ਨੇ
ਆ ਇਹਨਾਂ ਦੀਆਂ ਸ਼ਕਲਾਂ ਨੇ, ਧਿਆਨ ਨਾਲ ਦੇਖੋ।
ਇਹਦੇ ਵਾਲ ਜਿੱਥੇ ਕੱਟ ਚਲਕੇ ਤੇ।
ਇੱਕ ਇਹ ਚਲਖਾ, ਇੱਕ ਇਹ ਆ, ਇੱਕ ਇਹ ਦੇਖੋ। ਕੀ ਨਾਮ ਹੈ ਤੇਰਾ ਵੇ ਮੁੰਡਾ?